ਆਪਾਂ ਗੁਰਦਾਸ ਨੰਗਲ ਦੀ ਗਰਾਊਂਡ ਦੇ ਵਿੱਚ ਖੜੇ ਆ ਔਰ ਗੁਰਦਾਸ ਨੰਗਲ ਦਾ ਜੋ ਸਟੇਡੀਅਮ ਹੈ, ਅੱਜ ਹਾਲਾਤ ਵਿਖਾ ਦਈਏ ਕਿ ਸਟੇਡੀਅਮ ਦੇ ਹਾਲਾਤ ਕੀ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਵਿਖਾਇਆ ਜਾਵੇ ਕਿ ਇੱਕ ਦੋ ਪ੍ਰੋਗਰਾਮਾਂ ਵਾਸਤੇ ਬਣਾਇਆ ਸੀ ਕਿ ਜਾਂ ਸਦਾਬਹਾਰ ਬਣਿਆ ਸੀ, ਸਦਾ ਵਾਸਤੇ ਹੀ ਇੱਥੇ ਨੌਜਵਾਨ ਜਿਹੜੇ ਆ ਉਹ ਖੇਡਾਂ ਜਿਹੜੀਆਂ ਖੇਡਣ ਔਰ ਜੇ ਕੋਈ ਪ੍ਰੋਗਰਾਮ ਹੁੰਦਾ ਤਾਂ ਇਹ ਸਟੇਡੀਅਮ ਵਿੱਚ ਕੀਤਾ ਜਾਵੇ। ਲੇਕਿਨ ਇਹ ਸਟੇਡੀਅਮ ਲੱਗਦਾ ਕਿ ਇੱਕ ਦੋ ਪ੍ਰੋਗਰਾਮ ਹੀ ਚੱਲਿਆ ਹੋਵੇਗਾ ਔਰ ਜਿਸ ਕਰਕੇ ਬਾਅਦ ਵਿੱਚ ਇਹਦੀ ਹਾਲਾਤ ਜਿਹੜੀ ਆ ਉਹ ਖਸਤਾ ਹੋ ਗਈ। ਔਰ ਬਾਅਦ ਵਿੱਚ ਸਰਕਾਰ ਨੇ ਇਸ ਦੇ ਉੱਤੇ ਧਿਆਨ ਕਿਉਂ ਨਹੀਂ ਦਿੱਤਾ ਕਿ ਇਹ ਸਟੇਡੀਅਮ ਜਿਹੜਾ ਵਾ, ਇਸ ਦੀਆਂ ਕੰਧਾਂ ਜੇ ਤੁਹਾਨੂੰ ਵਿਖਾਈਏ ਤਾਂ ਡਿੱਗਦੀਆਂ ਨਜ਼ਰ ਆਉਂਦੀਆਂ ਨੇ, ਜੋ ਕੁਰਸੀਆਂ ਬਣਾਈਆਂ ਨੇ ਜਿਵੇਂ ਕਿ ਸੀਮਟ ਦੀਆਂ ਕੁਰਸੀਆਂ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਇਸ ਤਰਫ ਆਇਆ ਜਾਵੇ ਔਰ ਇਹ ਵਿਖਾਇਆ ਜਾਵੇ ਕਿ ਜੋ ਇੱਥੇ ਨੌਜਵਾਨ ਖੇਡਣ ਵਾਸਤੇ ਆਉਂਦੇ ਨੇ, ਨੌਜਵਾਨ ਇੱਥੇ ਆ ਕੇ ਗੇਮਾਂ ਕਰਦੇ ਨੇ ਤੇ ਜਦੋਂ ਇੱਥੇ ਪਹੁੰਚਦੇ ਆ ਤੇ ਹਾਲਾਤ ਵੇਖ ਕੇ ਤਾਂ ਥੋੜਾ ਘਬਰਾ ਜਾਂਦੇ ਆ ਕਿ ਕੋਈ ਡਿੱਗ ਨਾ ਜਾਵੇ ਉੱਤੋਂ। ਆਹ ਵੇਖਿਓ ਇਹ ਕਿਵੇਂ ਜੇ ਹਾਲਾਤ ਹੋਏ ਪਏ ਆ। ਇਹ ਸਟੇਡੀਅਮ ਹੈ ਔਰ ਸਰਕਾਰਾਂ ਅੱਗੇ ਅੱਗੇ ਲੋਕਾਂ ਨੂੰ ਗ੍ਰਾਂਟਾਂ ਦੇ ਰਹੀ ਹੈ, ਅੱਗੇ ਅੱਗੇ ਪਿੰਡਾਂ ਵਿੱਚ ਸਟੇਡੀਅਮ ਦੀ ਗ੍ਰਾਂਟਾਂ ਦੀ ਮੰਗ ਕੀਤੀ ਜਾ ਰਹੀ ਹੈ ਔਰ ਜਿੱਥੇ ਬਣੇ ਹੋਏ ਆ ਉਹਨਾਂ ਨੂੰ ਕਿਉਂ ਨਹੀਂ ਸਾਂਭਿਆ ਜਾ ਰਿਹਾ? ਆਹ ਵੇਖੋ ਕਿਵੇਂ ਖੰਡਰ ਬਣਿਆ ਪਿਆ ਵਾ, ਆਹ ਵੇਖ ਸਕਦੇ ਹੋ। ਇਹ ਗੁਰਦਾਸ ਨੰਗਲ ਦਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਣ ਵਾਲਾ ਪਿੰਡ ਹੈ ਔਰ ਉਸ ਦਾ ਸਟੇਡੀਅਮ ਹੈ। ਔਰ ਗੱਲ ਕਰੀਏ ਤਾਂ ਹੋਰ ਵੀ ਜਿਹੜੀਆਂ ਕੁਰਸੀਆਂ ਨੇ ਉਹ ਡਿੱਗੀਆਂ ਪਈਆਂ, ਟੁੱਟ ਗਈਆਂ ਉਤਲੀਆਂ ਲੇਅਰਾਂ ਔਰ ਸਿਰਫ ਥੱਲੇ ਇੱਕ ਦੋ ਰੁਕੀਆਂ ਨੇ। ਤਾਂ ਸਰਕਾਰਾਂ ਜਿਹੜੀਆਂ ਜਦੋਂ ਇੱਕ ਵਾਰ ਕੋਈ ਚੀਜ਼ ਬਣਾਉਂਦੀਆਂ ਤਾਂ ਫਿਰ ਇਹਨੂੰ ਰਿਪੇਅਰ ਕਿਉਂ ਨਹੀਂ ਕਰਦੀਆਂ? ਔਰ ਫਿਰ ਦੁਬਾਰਾ ਦੱਸ ਦਈਏ ਕਿ ਹੋ ਸਕਦਾ ਰਿਪੇਅਰ ਦਾ ਪੈਸਾ ਜਿਹੜਾ ਉਹ ਵੀ ਆਉਂਦਾ ਹੋਵੇ ਕਿਤੇ ਨਾ ਕਿਤੇ। ਲਾਜ਼ਮੀ ਹੈ ਕਿ ਪੰਚਾਇਤਾਂ ਜਿਹੜੀਆਂ ਉਹ ਪੈਸਾ ਮੰਗਦੀਆਂ ਹੋਣਗੀਆਂ, ਸਰਕਾਰਾਂ ਪਾਉਂਦੀਆਂ ਵੀ ਹੋਣਗੀਆਂ। ਪੱਕੀ ਇਨਫੋਰਮੇਸ਼ਨ ਤਾਂ ਨਹੀਂ ਹੈ, ਲੇਕਿਨ ਆਸ ਕਰਦੇ ਹਾਂ ਕਿ ਜੇ ਸਰ ਪੰਚਾਇਤਾਂ ਮੰਗ ਕਰਦੀਆਂ ਤਾਂ ਸਰਕਾਰ ਦਾ ਫਰਜ਼ ਹੈ ਇਹਨਾਂ ਨੂੰ ਗ੍ਰਾਂਟਾਂ ਦੇਣੀਆਂ ਔਰ ਇਹ ਸਟੇਡੀਅਮ ਜਿਹੜੇ ਆ ਦੁਬਾਰਾ ਰਿਪੇਅਰ ਕਰਕੇ ਇਹਨਾਂ ਨੂੰ ਬਹਾਲ ਕਰਨਾ। ਤੁਸੀਂ ਵੇਖਿਆ ਪਿੰਡ ਬੱਬੇ ਵਾਲੀ ਦੇ ਵਿੱਚ ਬਹੁਤ ਸੋਹਣਾ ਸਟੇਡੀਅਮ ਹੈ ਔਰ ਹਰ ਸਾਲ ਦੇ ਸਾਲ ਉੱਥੇ ਪ੍ਰੋਗਰਾਮ ਕੀਤਾ ਜਾਂਦਾ ਔਰ ਗੁਲਦਸਤੇ ਵਾਂਗ ਸਜਾਇਆ ਹੁੰਦਾ। ਔਰ ਅੱਜ ਉਹ ਸਟੇਡੀਅਮ ਲੰਬੇ ਸਮੇਂ ਤੋਂ ਬਣਿਆ ਜਿਹੜਾ ਬੱਬੇ ਵਾਲੀ ਸਾਹਿਬ ਨੇ ਬਣਾਇਆ ਸੀ ਔਰ ਲੰਬੇ ਸਮੇਂ ਤੋਂ ਬਣਿਆ ਸਟੇਡੀਅਮ ਅੱਜ ਵੀ ਉਹ ਲੋਕਾਂ ਦੇ ਕੰਮ ਆ ਰਿਹਾ, ਨੌਜਵਾਨਾਂ ਦੇ ਕੰਮ ਆ ਰਿਹਾ। ਬਹੁਤ ਸਾਰੇ ਨੌਜਵਾਨ ਜਦੋਂ ਭਰਤੀਆਂ ਵੇਖਦੇ ਆ ਤਾਂ ਪ੍ਰੈਕਟਿਸ ਦੀ ਗਰਾਊਂਡ ਹੀ ਉਹੀ ਹੈ। ਤੇ ਜੇ ਪਿੰਡ ਦੇ ਵਿੱਚ ਉਹ ਸਟੇਡੀਅਮ ਜਿਹੜਾ ਜਦੋਂ ਇਸ ਦੀ ਗ੍ਰਾਂਟ ਆਉਂਦੀ ਹੈ ਜਾਂ ਤਿਆਰ ਹੁੰਦਾ ਤਾਂ ਕਿਤੇ ਨਾ ਕਿਤੇ ਮੁੰਡਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ। ਔਰ ਅੱਜ ਗੱਲ ਕਰੀਏ ਤਾਂ ਲੰਬੇ ਸਮੇਂ ਤੋਂ ਇਹ ਜੋ ਸਟੇਡੀਅਮ ਬਣਿਆ ਔਰ ਕਦੋਂ ਤੋਂ ਲੈ ਕੇ ਟੁੱਟਾ ਹੋਵੇਗਾ ਔਰ ਕਿੰਨੇ ਸਮੇਂ ਤੋਂ ਲੈ ਕੇ ਇਹ ਰਿਪੇਅਰ ਮੰਗ ਰਿਹਾ। ਔਰ ਜੇ ਗੱਲ ਕਰੀਏ ਫਿਰ ਕਹਿੰਦੇ ਆ ਕਿ ਮੀਡੀਆ ਜਿਹੜਾ ਗੱਲ ਨੂੰ ਚੜਾ ਕੇ ਕਰਦਾ ਔਰ ਅਸੀਂ ਫਿਰ ਕਰਦੇ ਚਾਹਾਂਗੇ ਕਿ ਚਿੱਟਾ ਹਾਥੀ ਬਣ ਕੇ ਰਹਿ ਗਿਆ। ਆਹ ਵੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਸਾਰਾ ਸਟੇਡੀਅਮ ਜਿਹੜਾ ਉਹ ਖੰਡਰ ਬਣ ਗਿਆ ਔਰ ਕਿਉਂ ਨਾ ਇਸ ਦੀ ਮੇਨਟੇਨੈਂਸ, ਇਸ ਦੀ ਰਿਪੇਅਰ ਕੀਤੀ ਜਾਵੇ ਔਰ ਨੌਜਵਾਨਾਂ ਨੂੰ ਫਿਰ ਇਸ ਦਾ ਇੱਕ ਰੰਗਲਾ ਭਵਿੱਖ ਵਿਖਾਇਆ ਜਾਵੇ, ਤਾਂ ਜੋ ਇਹ ਰੰਗਲੀ ਖੂਬਸੂਰਤੀ ਜਿਹੜੀ ਹੈ ਇਹਦੀ ਉਹ ਬਰਕਰਾਰ ਹੋ ਸਕੇ ਔਰ ਨੌਜਵਾਨ ਹੋਰ ਅੱਗੇ ਉਮੀਦ ਦੇ ਨਾਲ ਇੱਥੇ ਖੇਡਣ ਆ ਜਾਣ। ਔਰ ਵੇਖ ਸਕਦੇ ਹੋ, ਪਿੰਡਾਂ ਦੇ ਨੌਜਵਾਨ ਆਉਂਦੇ ਜ਼ਰੂਰ ਹੈ ਔਰ ਕਿਤੇ ਨਾ ਕਿਤੇ ਜਾ ਕੇ ਇੱਕ ਡਰ ਲੱਗਾ ਰਹਿੰਦਾ ਹੈ ਕਿ ਇਹ ਕਿਤੇ ਕੋਈ ਚਾਰ ਦੀਵਾਰੀ ਡਿੱਗ ਨਾ ਜਾਵੇ, ਕਿਸੇ ਦੇ ਸੱਟ ਨਾ ਲੱਗ ਜਾਵੇ। ਹਰ ਇੱਕ ਦੇ ਪਰਿਵਾਰ ਚੋਂ ਜਿਹੜੇ ਜੀ ਆ ਜਾਂ ਬੱਚੇ ਕੋਈ ਵੀ ਆਉਂਦੇ ਆ ਇੱਥੇ ਖੇਡਣ ਵਾਸਤੇ, ਔਰ ਬਸ ਇਹੀ ਖਤਰਾ ਮੰਡਰਾ ਰਿਹਾ ਹੁੰਦਾ ਕਿ ਇਹ ਸਟੇਡੀਅਮ ਜਿਹੜਾ ਇਹ ਕੋਈ ਜਿਸ ਤਰ੍ਹਾਂ ਉਹ ਮੁੰਡੇ ਬੈਠੇ ਨੇ ਨੌਜਵਾਨ, ਇਸ ਦੇ ਉੱਤੋਂ ਡਿੱਗਣ ਦਾ ਖਤਰਾ ਬਣਿਆ ਰਹਿੰਦਾ। ਔਰ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਔਰ ਅਗਲੀਆਂ ਬਣਨ ਵਾਲੀਆਂ ਪੰਚਾਇਤਾਂ ਨੂੰ, ਨਵੇਂ ਜਿਹੜੇ ਸਰਪੰਚ ਬਣਨੇ ਆ, ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਭਾਈ ਇੱਕ ਸਟੇਡੀਅਮ ਦਾ ਮੁੱਦਾ ਜ਼ਰੂਰ ਆਪਣੇ ਦਿਮਾਗ 'ਚ ਰੱਖਿਓ। ਵੋਟਾਂ ਲੈਣ ਤੋਂ ਪਹਿਲਾਂ ਲੋਕਾਂ ਨੂੰ ਇਹ ਦੱਸ ਦਿਓ ਕਿ ਅਸੀਂ ਸਟੇਡੀਅਮ ਜਿਹੜਾ ਉਹ ਰਿਪੇਅਰ ਕਰਾਉਣਾ ਹੈ। ਔਰ ਨੌਜਵਾਨਾਂ ਦੇ ਜਿਹੜੇ ਭਵਿੱਖ ਦੀ ਗੱਲ ਹੈ, ਨੌਜਵਾਨਾਂ ਦੀ ਜਿਹੜੀ ਸਿਹਤ ਦੀ ਗੱਲ ਹੈ, ਉਹਦੇ ਵਾਸਤੇ ਬਹੁਤ ਜ਼ਰੂਰੀ ਹੈ। ਔਰ ਬਹੁਤ ਸਾਰੇ ਪਿੰਡਾਂ ਵਿੱਚ ਭੈਣਾਂ ਬੀਬੀਆਂ ਵੀ ਆਉਂਦੀਆਂ ਨੇ ਸੈਰ ਸਪਾਟਾ ਕਰਨ ਵਾਸਤੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਲੇਕਿਨ ਕਿਤੇ ਨਾ ਕਿਤੇ ਸਾਂਭ ਸੰਭਾਲ, ਦੇਖ ਰੇਖ ਦੁਬਾਰਾ ਪੰਚਾਇਤਾਂ ਵੱਲੋਂ ਨਹੀਂ ਕੀਤੀ ਗਈ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਸਟੇਡੀਅਮ ਕਿਹੜੇ-ਕਿਹੜੇ ਪਿੰਡ ਵਿੱਚ ਖੰਡਰ ਹੋ ਗਏ ਨੇ, ਉਹਨਾਂ ਵਾਸਤੇ ਸਾਨੂੰ ਕਮੈਂਟ ਕੀਤੇ ਜਾਣ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।